ਮੌਰਗੇਜ ਵੀ ਅੜੀ ਪਈ ਐ, ਇੰਸ਼ੋਰੈਂਸ ਵੀ ਖੜੀ ਪਈ ਐ,
ਮੌਰਗੇਜ ਵੀ ਅੜੀ ਪਈ ਐ, ਇੰਸ਼ੋਰੈਂਸ ਵੀ ਖੜੀ ਪਈ ਐ,
ਰੈਂਟ ਵੀ ਛੇਤੀ ਆ ਜਾਂਦਾ ਐ, ਬੰਦਾ ਹੀ ਕਮਲਾ ਜਾਂਦਾ ਐ,
ਰੈਂਟ ਵੀ ਛੇਤੀ ਆ ਜਾਂਦਾ ਏ, ਬੰਦਾ ਹੀ ਗਲ ਲਾ ਜਾਂਦਾ ਏ।
ਆਸੇ ਪਾਸੇ ਘੁੰਮਣ ਟੈਨਸ਼ਨਾਂ,
ਆਸੇ ਪਾਸੇ ਘੁੰਮਣ ਟੈਨਸ਼ਨਾਂ,
ਕੀ ਕੀ ਦੁੱਖੜੇ ਸਹਿੰਦਾ ਤੇਰਾ ਕੈਨੇਡਾ ਤਾਂ, ਵੀਹ ਪੱਚੀ ਵਿੱਚ ਪੈਂਦਾ ਤੇਰਾ ਕੈਨੇਡਾ ਤਾਂ, ਵੀਹ ਪੱਚੀ ਵਿੱਚ ਪੈਂਦਾ ਤੇਰਾ ਕੈਨੇਡਾ ਤਾਂ।
ਵੀਹ ਪੱਚੀ ਵਿੱਚ ਪੈਂਦਾ ਤੇਰਾ ਕੈਨੇਡਾ ਦਾ।
ਢੋਲਾ ਵੇ ਤੈਨੂੰ ਮੁੜ ਨੀ ਕਹਿਣਾ, ਖਾਦੀ ਸਿਲਕ ਦਾ ਸੂਟ ਵੇ ਲੈਣਾ।
ਵੇ ਢੋਲਾ ਵੇ ਤੈਨੂੰ ਮੁੜ ਨੀ ਕਹਿਣਾ, ਖਾਦੀ ਸੁਲਟ ਦਾ ਸੂਟ ਮੈਂ ਲੈਣਾ।
ਮੈਂ ਜਦੋਂ ਆ ਬੋਲੀ ਪਾਈ, ਮੈਨੂੰ ਲੈਣ ਕਟਾਤੀ ਖਾਦੀ ਸਿਲਕ ਦੀ। ਕਹਿੰਦੇ ਹੁਣ ਨਹੀਂ ਸੂਟ ਮੰਗਦੀਆਂ। ਕਹਿੰਦੇ ਹੁਣ ਕੀ ਮੰਗਦੀਆਂ? ਢੋਲਾ ਵੇ ਤੈਨੂੰ ਮੁੜ ਨੀ ਕਹਿਣਾ, ਮਾਈਕਲ ਕੌਰ ਦਾ ਪਰਸ ਵੇ ਲੈਣਾ। ਢੋਲਾ ਵੇ ਤੈਨੂੰ ਮਾਈਕਲ ਕੌਰ ਦਾ ਪਰਸ ਵੇ।
ਹੁਣ ਨੀ ਕਹਿਣਾ, ਲੈਣਾ।
ਮੁਕਤਸਰ ਤੋਂ ਮੈਂ ਜੁੱਤੀ ਕਰਾਉਣੀ, ਆਉਣ ਜਾਣ ਨੂੰ ਜਿਹੜੀ ਪਾਉਣੀ।
ਮੁਕਤਸਰ ਤੋਂ ਮੈਂ ਜੁੱਤੀ ਕਰਾਉਣੀ, ਆਉਣ ਜਾਣ ਨੂੰ ਜਿਹੜੀ ਪਾਉਣੀ।
ਪਿੱਪਲ ਪੱਤੀਆਂ ਦਾ ਵੇ ਜੋੜਾ,
ਪਿੱਪਲ ਪੱਤੀਆਂ ਦਾ ਵੇ ਜੋੜਾ,
ਨਾਲੇ ਸੁਰ ਮਸਲਾਈਆਂ ਵੇ। ਕੰਨ ਖੋਲ ਕੇ ਸੁਣੀ ਵੇ ਢੋਲਾ, ਤੇਰੇ ਨਾਲ ਮਲਾਈਆਂ ਵੇ।
ਕੰਨ ਖੋਲ ਕੇ ਸੁਣੀ ਵੇ ਢੋਲਾ, ਤੇਰੇ ਨਾਲ ਮਲਾਈਆਂ ਵੇ।
ਕੰਨ ਖੋਲ ਕੇ ਸੁਣੀ ਵੇ ਢੋਲਾ, ਤੇਰੇ ਨਾਲ ਮਲਾਈਆਂ ਵੇ।
ਕੰਨ ਖੋਲ ਕੇ ਸੁਣੀ ਵੇ ਢੋਲਾ।